ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ Baba Noudh Singh Sahib ji, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਆਸਣਾ ਸਿੰਘਾਸਣਾ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜੇ ਖਾਲਸਾ ਜੀ ਮਹਾਰਾਜ ਦਾ ਆਰਾਧਨ ਕਰਦੇ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਨਾਲ ਜੁੜੇ ਰਹਿੰਦੇ, ਉਹ ਖਾਲਸਾ ਜੀ ਸਦਾ ਸਦੀਵੀ ਪਰਮੇਸ਼ਰ ਦੀ ਹੋਂਦ ਨੂੰ ਮੰਨਦੇ ਹਨ ਤੇ ਉਹਨਾਂ ਦੇ ਅੱਖਾਂ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਦੀ ਸਾਰੀ ਲੀਲਾ ਹੁੰਦੀ ਹੈ। ਤੇ ਖਾਲਸਾ ਜੀ ਉਹ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਤੇ ਪੂਰਨ ਭਰੋਸਾ ਰੱਖਦੇ ਕਿ ਉਹ ਦਾਤਾ ਜਿਹੜਾ ਹੈ ਕਰੋੜਾਂ ਅਪਰਾਧਾਂ ਕਰਨ ਵਾਲੇ ਮਨੁੱਖ ਨੂੰ ਵੀ ਸੰਤ ਦੀ ਸੰਗਤ ਜੇ ਬਖਸ਼ ਦੇਵੇ ਨਾ, ਤੇ ਖਾਲਸਾ ਜੀ ਵਿਕਾਰਾਂ ਤੋਂ ਉਹਨੂੰ ਵੀ ਬਚਾ ਲੈਂਦਾ। ਮਹਾਰਾਜ ਕਹਿੰਦੇ ਕੋਟ ਅਪਰਾਧੀ ਸੰਤ ਸੰਗ ਉਧਰੈ, ਜਮ ਜਮ ਤਾਕੈ ਨਿਕਟ ਨਾ ਆਵੈ। ਇਹ ਬਚਨ ਸਤਿਗੁਰੂ ਮਹਾਰਾਜ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ। ਸੋ ਖਾਲਸਾ ਜੀ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਦੱਸਦੀ ਹੈ ਕਿਹੜੇ ਸੰਤ ਹਨ, ਕਿਹਨਾਂ ਨੇ ਨਾਮ ਜਪਿਆ, ਉਹ ਕੀ ਬਣੇ, ਕੌਣ ਸਾਧੂ ਬਣੇ, ਕਿਵੇਂ ਦਾ ਸਾਧੂ ਹੋਵੇ ਜਿਹਦੀ ਸ਼ਰਨ ਪਿਆਂ ਖਾਲਸਾ ਜੀ ਉਧਾਰ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਾਇਆ ਮੋਹ ਭਰਮ ਭਉ ਕਾਟੈ, ਸੰਤ ਸ਼ਰਨ ਜੋ ਆਵੈ। ਸੰਤ ਸਤਿਗੁਰੂ ਮਹਾਰਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਧੂ ਸਰੂਪ ਸਤਿਗੁਰੂ ਬਾਬਾ ਦੀਪ ਸਿੰਘ ਸਾਹਿਬ ਜੀ ਬ੍ਰਹਮ ਗਿਆਨੀ ਮਹਾਂਪੁਰਸ਼ Baba Noudh Singh Sahib, ਜਿਹੜਾ ਇਹਨਾਂ ਦੀ ਸ਼ਰਨ ਆਉਂਦਾ ਹੈ ਖਾਲਸਾ ਜੀ, ਉਹਨਾਂ ਦਾ ਜਿਹੜਾ ਮਾਇਆ ਦਾ ਮੋਹ ਹੈ, ਭਟਕਣਾ ਹੈ ਜਾਂ ਡਰ ਹੈ, ਉਹ ਸਾਰੇ ਦੂਰ ਹੋ ਜਾਂਦੇ। ਇਹ ਬਾਣੀ ਸਾਨੂੰ ਸਮਝਾਉਂਦੀ ਹੈ। ਮਹਾਰਾਜ ਕਹਿੰਦੇ ਜਿਹਾ ਮਨੋਰਥ ਕਰ ਆਰਾਧੇ ਸੋ ਸੰਤਨ ਤੇ ਪਾਵੈ। ਜਿਹੜੀ ਕੋਈ ਇੱਛਾ ਰੱਖ ਕੇ, ਵਾਸਨਾ ਰੱਖ ਕੇ ਕੋਈ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ ਖਾਲਸਾ ਜੀ, ਉਹਨੂੰ ਉਹੀ ਉਹੀ ਫਲ ਪ੍ਰਾਪਤ ਹੋ ਜਾਂਦਾ। ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਖਾਲਸਾ ਜੀ ਕੋਈ ਮਨੁੱਖ ਜਪਜੀ ਸਾਹਿਬ ਦੇ ਜਾਪ ਕਰਦਾ ਹੈ, ਕੋਈ ਅਭਿਆਸ ਕਰਦਾ ਹੈ, ਕੋਈ ਮੂਲ ਮੰਤਰ ਦਾ ਜਾਪ ਕਰਦਾ ਹੈ, ਸਤਿਗੁਰਾਂ ਦੀ ਕਿਰਪਾ ਨਾਲ ਜਿਹਾ ਵੀ ਕੋਈ ਮਨੋਰਥ ਰੱਖਦਾ, ਇੱਛਾ ਰੱਖਦਾ ਹੈ, ਵਾਸਨਾ ਕਰਦਾ ਹੈ, ਕਾਮਨਾ ਕਰਦਾ ਹੈ, ਖਾਲਸਾ ਜੀ ਮਹਾਰਾਜ ਦਾ ਸ਼ਬਦ ਉਹਦੀ ਕਾਮਨਾ ਨੂੰ ਪੂਰਿਆਂ ਕਰਨ ਦੇ ਸਮਰੱਥ ਹੈ। ਵਾਹਿਗੁਰੂ ਉਹਨੂੰ ਉਹੀ ਉਹੀ ਬਖਸ਼ ਦਿੰਦਾ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀ ਇਹ ਬਾਣੀ ਹੈ ਖਾਲਸਾ ਜੀ। ਸਤਿਗੁਰੂ ਜੀ ਦੀ ਬਾਣੀ ਦਾ ਜਿਵੇਂ ਆਪਾਂ ਜਾਪ ਕਰਾਂਗੇ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ। ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਆਪ ਖਾਲਸਾ ਜੀ ਮਹਾਰਾਜ ਕਹਿੰਦੇ ਵੀ ਹਨ ਕਿ ਜਿਹੜਾ ਇਹ ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜਾ ਗਾਤੀ ਲੂਟੈ। ਇਹ ਖਾਲਸਾ ਜੀ ਜੋ ਤੀਰਥਾਂ ਦੇ ਇਸ਼ਨਾਨ ਕਰਨੇ ਜਾਂ ਧਾਰਮਿਕ ਕੰਮ ਕਰਨੇ, ਪਖੰਡ ਕਰਨੇ, ਵਿਖਾਵੇ ਦੇ ਕੰਮ ਕਰਨੇ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਹਨਾਂ ਨੂੰ ਜਮ ਜਿਹੜੇ ਹਨ ਉਹ ਲੁੱਟ ਲੈਂਦੇ ਹਨ।
ਨਿਰਬਾਣ ਕੀਰਤਨ ਗਾਵਹੁ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਜਿਹੜਾ ਸਿਮਰਨ ਹੈ, ਉਹ ਨਿਰਬਾਣ ਕੀਰਤਨ। ਮਹਾਰਾਜ ਨੇ ਇੱਥੇ ਇਹ ਕਹਿ ਦਿੱਤਾ ਕਿ ਜੇ ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਫਿਰ ਖਾਲਸਾ ਜੀ ਜਿਹੜਾ ਵਾਸ਼ਨਾ ਤੋਂ ਰਹਿਤ ਹੋਣਾ ਪਵੇਗਾ। ਮਹਾਰਾਜ ਕਹਿੰਦੇ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਜਿਹੜਾ ਮਹਾਰਾਜ ਜੀਆਂ ਦੇ ਬਚਨ ਕਮਾਉਂਦਾ ਹੈ ਉਹ ਗੁਰੂ ਕੀ ਕਿਰਪਾ ਨਾਲ ਤਰ ਜਾਂਦਾ। ਨਹੀਂ ਤੇ ਖਾਲਸਾ ਜੀ ਮੋਹ ਹੀ ਜਿਹੜਾ ਐਡਾ ਪ੍ਰਬਲ ਹੈ, ਬੱਚਿਆਂ ਦਾ ਮੋਹ, ਮਾਂ ਪਿਓ ਦਾ ਮੋਹ, ਘਰ ਦਾ ਮੋਹ, ਕੱਪੜਿਆਂ ਦਾ ਮੋਹ, ਸਰੀਰ ਦਾ ਮੋਹ, ਸੋਹਣੇ ਦਿਖਣ ਦਾ ਮੋਹ, ਮਾਇਆ ਦਾ ਮੋਹ, ਆਪਣੇ ਕੰਮ ਕਾਜ ਦਾ ਮੋਹ, ਆਪਣੀਆਂ ਚੀਜ਼ਾਂ ਦਾ ਮੋਹ ਐਡਾ ਭੈੜਾ ਹੈ ਖਾਲਸਾ ਜੀ। ਇਹ ਮੋਹ ਜਿਹੜਾ ਹੈ ਬੰਦੇ ਨੂੰ ਅੱਗ ਵਿੱਚ ਸਾੜਦਾ, ਨਰਕ ਦੀ ਅੱਗ ਵਿੱਚ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨਾਂ ਵਿਕਾਰਾਂ ਤੋਂ ਬਚਣਾ ਹੈ ਪਾਤਸ਼ਾਹ ਕਹਿੰਦੇ, ਤੇ ਉਹਦੇ ਵਾਸਤੇ ਇਹ ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਾਣੀ ਦਾ ਪੱਲਾ ਫੜਨਾ ਪਵੇਗਾ, ਸਤਿਗੁਰੂ ਦੀ ਸ਼ਰਣੀ ਪੈਣਾ ਪਵੇਗਾ। ਜਿਵੇਂ ਖਾਲਸਾ ਜੀ ਇੱਕ ਰਾਜਾ ਹੋਇਆ, ਉਹਦਾ ਨਾਂ ਨਿਰਮੋਹ ਰਾਜਾ ਸੀ ਤੇ ਉਹਦਾ ਜਿਹੜਾ ਪੁੱਤਰ ਸੀ ਰਾਜਪੁੱਤਰ, ਉਹ ਇੱਕ ਵਾਰ ਨਾ ਸ਼ਿਕਾਰ ਖੇਡਣ ਗਿਆ, ਆਪਣੇ ਸਿਪਾਹੀ ਨਾਲ ਲੈ ਗਿਆ ਤੇ ਖਾਲਸਾ ਜੀ ਸ਼ਿਕਾਰ ਖੇਡਣ ਜਦੋਂ ਗਿਆ ਤੇ ਉੱਥੇ ਇੱਕ ਰਿਸ਼ੀ ਸੀ ਕੋਈ ਤਪੀਆ, ਦਰਸ਼ਨ ਉੱਥੇ ਤਪ ਕਰਦਾ ਸੀ, ਉਹਦੇ ਦਰਸ਼ਨ ਕਰਨ ਚਲਾ ਗਿਆ। ਰਾਜਪੁੱਤਰ ਨੇ ਜਾ ਕੇ ਉਸ ਤਪੀਏ ਨੂੰ ਉਹਦੇ ਚਰਨੀ ਹੱਥ ਲਾਉਣਾ ਕੀਤਾ ਤੇ ਉਹ ਜਿਹੜਾ ਤਪੀਆ ਸੀ, ਰਿਸ਼ੀ ਸੀ, ਉਹ ਕਹਿੰਦਾ ਵੀ ਤੇਰੇ ਪਿਤਾ ਦਾ ਕੀ ਨਾਮ ਹੈ? ਤੇ ਖਾਲਸਾ ਜੀ ਉਹ ਰਾਜਪੁੱਤਰ ਨੇ ਉੱਤਰ ਦਿੱਤਾ ਕਿ ਮੇਰੇ ਪਿਤਾ ਦਾ ਨਾਮ ਨਿਰਮੋਹ ਰਾਜਾ ਹੈ। ਤੇ ਜਿਹੜਾ ਸਾਧੂ ਸੀ ਉਹ ਹੱਸ ਕੇ ਕਹਿੰਦਾ, ਰਾਜਾ ਕੀ ਤੇ ਨਿਰਮੋਹ ਕੀ? ਵੀ ਰਾਜਾ ਕਾਹਦਾ, ਨਾਲੇ ਨਿਰਮੋਹ ਜਿਹੜੀ ਚੀਜ਼ ਹੈ ਖਾਲਸਾ, ਮੋਹ ਤੋਂ ਰਹਿਤ ਜਿਹੜਾ ਰਾਜਾ ਹੋ ਹੀ ਨਹੀਂ ਸਕਦਾ। ਤੇ ਉਹ ਕਹਿਣ ਲੱਗਾ ਕਿ ਮੇਰੇ ਪਿਤਾ ਦਾ ਨਾਮ ਨਿਰਮੋਹ ਰਾਜਾ ਹੈ, ਉਹ ਹੈਗਾ ਵੀ ਨਿਰਮੋਹ ਹੈ, ਬੇਸ਼ੱਕ ਤੁਸੀਂ ਉਹਦੀ ਪ੍ਰੀਖਿਆ ਕਰਕੇ ਵੇਖ ਲਓ, ਰਾਜਪੁੱਤਰ ਕਹਿਣ ਲੱਗਾ। ਤੇ ਖਾਲਸਾ ਜੀ ਉਹ ਜਿਹੜਾ ਰਿਖੀ ਸੀ ਉਹਨੇ ਸੋਚਿਆ ਵੀ ਇਹਦੀ ਪਰਖ ਲੈਣੀ ਚਾਹੀਦੀ ਇਹਦੇ ਪਿਤਾ ਦੀ। ਉਹਨੇ ਕੀ ਕੀਤਾ, ਰਾਜਪੁੱਤਰ ਨੂੰ ਕਹਿੰਦਾ ਆਪਣੇ ਬਸਤਰ ਲਾਹ ਕੇ ਦੇ। ਉਹਦੇ ਬਸਤਰ ਲਾਹ ਕੇ ਤੇ ਖਾਲਸਾ ਜੀ ਉਹਨਾਂ ਨੇ ਜਿਹੜਾ ਸ਼ਿਕਾਰ ਮਾਰਿਆ ਸੀ, ਸ਼ਿਕਾਰ ਮਾਰੇ ਹੋਏ ਸਨ, ਉਹਨਾਂ ਦੇ ਖੂਨ ਦੇ ਨਾਲ ਉਹਦੇ ਕੱਪੜੇ ਲੱਥ-ਪੱਥ ਕਰਕੇ ਨਾ ਸਾਰੇ ਬਸਤਰ, ਤੇ ਰਾਜਪੁੱਤਰ ਨੂੰ ਨੰਗਾ ਕਰਕੇ ਤੇ ਜੰਗਲ 'ਚ ਖਿਲਾਰ ਦਿੱਤਾ ਤੇ ਉਹਦੇ ਕੱਪੜੇ ਲੈ ਕੇ ਰਾਜੇ ਦੇ ਦਰਬਾਰ ਨੂੰ ਚਲਾ ਗਿਆ। ਤੇ ਖਾਲਸਾ ਜੀ ਜਦੋਂ ਉੱਥੇ ਪਹੁੰਚਿਆ, ਸਭ ਤੋਂ ਪਹਿਲਾਂ ਰਾਜੇ ਦੇ ਦੁਆਰ ਵਿੱਚ ਉਹਨੂੰ ਉਹਦੀ ਦਾਸੀ ਮਿਲੀ। ਤੇ ਖਾਲਸਾ ਜੀ ਉਹ ਜਦੋਂ ਚੇਰੀ ਮਿਲੀ, ਉਹਨੂੰ ਇੱਕ ਬਚਨ ਬੋਲਦਾ ਹੈ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਮਹਾਂਪੁਰਸ਼ ਬੋਲਿਆ ਕਰਦੇ ਸਨ। ਕਹਿੰਦੇ ਉਹਨਾਂ ਜਾ ਕੇ ਪੁੱਛਣਾ ਕੀਤਾ, ਤੂੰ ਸੁਣ ਚੇਰੀ ਸਿਆਮ ਕੀ ਬਾਤ ਬਤਾਉ ਤੋਹੇ, ਕੰਵਰ ਬਿਨਾਸਿਓ ਸਿੰਘ ਨੇ ਆਸਣ ਪਰਿਓ ਮੋਹੇ। ਕਹਿੰਦੇ ਵੀ ਤੈਨੂੰ ਇੱਕ ਗੱਲ ਦੱਸਦਾ ਹਾਂ ਚੇਰੀ, ਜਿਹੜਾ ਤੁਹਾਡਾ ਰਾਜਪੁੱਤਰ ਹੈ ਨਾ, ਉਹਨੂੰ ਸਿੰਘ ਨੇ, ਸ਼ੇਰ ਨੇ ਮਾਰਤਾ ਤੇ ਆਹ ਵੇਖੋ ਉਹਦੇ ਕੱਪੜੇ ਖੂਨ ਨਾਲ ਲੱਥ-ਪੱਥ ਹੋਏ ਆ। ਤੇ ਖਾਲਸਾ ਜੀ ਚੇਰੀ ਅੱਗੋਂ ਕਹਿੰਦੀ, ਨਾ ਮੈਂ ਚੇਰੀ ਸਿਆਮ ਕੀ ਨਾ ਕੋ ਮੇਰਾ ਰਾਮ, ਪ੍ਰਾਬਦ ਬਸ ਮੇਲ ਜਹ ਸੁਣੋ ਰਿਸ਼ੀ ਬਿਸਰਾਮ। ਕਹਿੰਦੇ ਵੀ ਉਹਨੇ ਜਦੋਂ ਵੇਖਿਆ ਦਾਸੀ ਦਾ ਮੋਹ ਹੀ ਨਹੀਂ, ਉਹ ਕਹਿੰਦੀ ਵੀ ਮੈਂ ਕਾਹਦੀ ਦਾਸੀ, ਤੇ ਮੇਰੇ ਵਾਸਤੇ ਕਾਹਦਾ ਇਹ ਜਿਹੜਾ ਉਹ ਮਰ ਗਿਆ, ਫੇਰ ਕੀ ਹੋ ਗਿਆ, ਫੇਰ ਕੀ ਚੱਕਰ ਪੈ ਗਿਆ ਕਿ ਉਹ ਚਲਾ ਗਿਆ, ਉਹ ਪੁੱਤਰ ਜਿਹੜਾ ਉਹਨੂੰ ਸ਼ੇਰ ਖਾ ਗਿਆ, ਕੋਈ ਗੱਲ ਨਹੀਂ। ਜਦੋਂ ਰਿਖੀ ਨੇ ਵੇਖਿਆ ਵੀ ਇਹ ਦਾਸੀ ਨੇ ਮੋਹ ਹੀ ਨਹੀਂ ਕੀਤਾ, ਤੇ ਖਾਲਸਾ ਜੀ ਰਾਜਪੁੱਤਰ ਦੀ ਜਿਹੜੀ ਇਸਤਰੀ ਸੀ ਉਹਦੇ ਕੋਲੇ ਚਲਾ ਗਿਆ। ਜਾ ਕੇ ਕਹਿਣ ਲੱਗਾ, ਤੂੰ ਸੁਣ ਚਾਤੁਰ ਸੁੰਦਰੀ ਅਬਲਾ ਜੋਬਨਵਾਨ, ਦੇਵੀ ਵਾਹਣ ਦਲਮਲਿਓ ਤੁਮਰੋ ਸ਼੍ਰੀ ਭਗਵਾਨ। ਕਿ ਕਹਿੰਦੀ ਵੀ ਜਾ ਕੇ ਰਿਖੀ ਨੇ ਕਹਿਣਾ ਕੀਤਾ ਵੀ ਹੇ ਇਸਤਰੀ, ਤੇਰੇ ਪਤੀ ਨੂੰ ਤੇ ਉਹਨਾਂ ਨੇ ਮਾਰ ਸਿੱਟਿਆ, ਜੰਗਲ ਵਿੱਚ ਮਰ ਗਿਆ, ਤੁਮਰੋ ਸ਼੍ਰੀ ਭਗਵਾਨ, ਜਿਹੜਾ ਤੇਰਾ ਪਤੀ ਸੀ, ਸਿਰ ਦਾ ਸਾਈਂ ਸੀ, ਉਹਨੂੰ ਮਾਰ ਦਿੱਤਾ। ਤੇ ਉਹ ਅੱਗੋਂ ਕਹਿਣ ਲੱਗੀ, ਤਪੀਆ ਪੂਰਬ ਜਨਮ ਕੀ ਕਿਆ ਜਾਣਤ ਹੈ ਲੋਗ, ਮਿਲੈ ਕਰਮ ਵਸ ਆਨ ਹਮ ਅਬ ਬਿਧ ਕੀਨ ਵਿਜੋਗ। ਉਹ ਕਹਿੰਦੀ ਵੀ ਫੇਰ ਕੀ ਹੋ ਗਿਆ, ਪਿਛਲੇ ਕਰਮਾਂ ਕਰਕੇ ਉਹ ਮੇਰਾ ਘਰ ਵਾਲਾ ਬਣਿਆ ਸੀ, ਮੈਂ ਉਹਦੀ ਵਾਕਬ ਹੋਈ ਸਾਂ ਤੇ ਕਰਮਾਂ ਅਨੁਸਾਰ ਹੀ ਮੈਂ ਉਹਦੇ ਵੱਸ ਪਈ ਸਾਂ, ਉਹ ਮੇਰੇ ਵੱਸ ਸੀ, ਕਰਮਾਂ ਅਨੁਸਾਰ ਹੀ ਹੁਣ ਵਿਛੜ ਗਏ, ਵਿਜੋਗ ਪੱਲੇ ਪੈ ਗਿਆ, ਫੇਰ ਕਿਹੜੀ ਗੱਲ ਹੈ। ਰਿਖੀ ਬੜਾ ਹੈਰਾਨ ਹੋਇਆ ਵੀ ਇਹਦੀ ਇਸਤਰੀ ਨੇ ਵੀ ਮੋਹ ਨਹੀਂ ਕੀਤਾ। ਫਿਰ ਖਾਲਸਾ ਜੀ ਉਹ ਰਾਜਪੁੱਤਰ ਸੀ ਜਿਹੜਾ, ਉਹਦੀ ਮਾਤਾ ਕੋਲੇ ਜਾ ਕੇ ਕਹਿਣ ਲੱਗਾ ਵੀ ਤੇਰਾ ਜਿਹੜਾ ਪੁੱਤਰ ਹੈ ਉਹਨੂੰ ਮਾਰ ਦਿੱਤਾ ਹੈ ਸ਼ੇਰ ਨੇ, ਸ਼ੇਰ ਖਾ ਗਿਆ। ਤੇ ਖਾਲਸਾ ਜੀ ਉਹ ਰਾਜਪੁੱਤਰ ਦੀ ਮਾਤਾ ਵੀ ਉਹਨੂੰ ਕਹਿਣ ਲੱਗੀ ਆ ਕਿ ਏਕ ਬਿਰਖ ਡਾਲੇ ਘਣੇ ਪੰਖੀ ਬੈਠੇ ਆਏ, ਪਉ ਫੁੱਟੀ ਪੀਅਰੀ ਭਈ ਉੱਡ ਉੱਡ ਚੌ ਦਿਸ ਜਾਏ। ਉਹ ਕਹਿਣ ਲੱਗੀ ਰਿਖੀ ਜੀ, ਇਹ ਤੇ ਸੰਸਾਰ ਇੱਕ ਰੁੱਖ ਦੀ ਤਰ੍ਹਾਂ ਹੈ, ਜਿਵੇਂ ਰੁੱਖ ਉੱਤੇ ਖਾਲਸਾ ਜੀ ਰੁੱਖ ਦਾ ਤੇ ਜਿਹੜਾ ਪੰਛੀ ਹੈ ਉਹਦਾ ਰਿਸ਼ਤਾ ਮਿਲਾਪ ਰਾਤ ਦਾ ਹੀ ਹੈ। ਉਹ ਕਹਿੰਦੀ ਕਿ ਜਿਵੇਂ ਇੱਕ ਬਿਰਛ ਉੱਤੇ ਰਾਤ ਪੰਛੀ ਕੱਟਣ ਆਉਂਦੇ ਨੇ ਤੇ ਜਦੋਂ ਰਾਤ ਕੱਟੀ ਜਾਂਦੀ, ਦਿਨ ਚੜ੍ਹ ਜਾਂਦਾ ਤੇ ਪੰਛੀ ਆਪੋ ਆਪਣੇ ਰਸਤੇ ਉੱਡ ਜਾਂਦੇ, ਸਾਰਾ ਦਿਨ ਫਿਰ ਉਹ ਬਾਹਰ ਰਹਿੰਦੇ, ਰਾਤ ਕੱਟਣ ਵਾਸਤੇ ਰੁੱਖ ਤੇ ਆਉਂਦੇ ਆ। ਇਸੇ ਪ੍ਰਕਾਰ ਹੀ ਸੰਸਾਰ ਰੂਪੀ ਬਿਰਛ ਉੱਤੇ ਜੀਵ ਰੂਪੀ ਪੰਛੀ ਆ ਕੇ ਬਹਿੰਦੇ ਨੇ, ਆਪਣਾ ਕਾਜ ਕਰਦੇ ਨੇ। ਜਦੋਂ ਦਿਨ ਚੜ੍ਹ ਜਾਂਦਾ ਤੇ ਪਰਾਲਬਧ ਖਤਮ ਹੁੰਦੀ ਤੇ ਸਾਰੇ ਉੱਡ ਪੁੱਡ ਜਾਂਦੇ। ਰਾਜਾ ਬੜਾ ਹੈਰਾਨ, ਉਹ ਰਿਖੀ ਬੜਾ ਹੈਰਾਨ ਹੋਇਆ। ਉਹਨੇ ਜਾ ਕੇ ਰਾਜੇ ਨੂੰ ਵੇਖਿਆ, ਰਾਜੇ ਨੂੰ ਕਹਿਣ ਲੱਗਾ ਕਿ ਰਾਜੇ, ਤੇਰਾ ਪੁੱਤ ਜਿਹੜਾ ਹੈ ਉਹ ਇੱਦਾਂ ਉਹਦੀ ਮੌਤ ਹੋ ਗਈ ਹੈ। ਤੇ ਖਾਲਸਾ ਜੀ ਉਹ ਕਹਿਣ ਲੱਗਾ ਫੇਰ ਕੀ ਹੋ ਗਿਆ, ਇਹ ਤੇ ਮੁਸਾਫਰਖਾਨਾ ਹੈ, ਜਿਵੇਂ ਇੱਕ ਮੁਸਾਫਰਖਾਨੇ ਵਿੱਚ ਬਹੁਤ ਮੁਸਾਫਰ ਆ ਕੇ ਰਾਤ ਕੱਟਦੇ, ਜਦੋਂ ਦਿਨ ਚੜ੍ਹ ਜਾਂਦਾ ਆਪੋ ਆਪਣੇ ਰਸਤੇ ਚਲੇ ਜਾਂਦੇ, ਉਹਦਾ ਕਾਹਦਾ ਰੋਸ ਹੈ? ਤੇ ਖਾਲਸਾ ਜੀ ਬਹੁਤ ਖੁਸ਼ ਹੋਇਆ, ਰਿਖੀ ਬਹੁਤ ਜ਼ਿਆਦਾ ਖੁਸ਼ ਹੋਇਆ। ਉਹਨੇ ਆਖਿਆ ਵੀ ਕਿਆ ਬਾਤ ਹੈ ਵੀ ਰਾਜਾ ਜਿਹੜਾ ਹੈ ਉਹ ਵੀ ਵਾਕਿਆ ਹੀ ਇਹਦਾ ਨਾਂ ਜਿਹੜਾ ਨਿਰਮੋਹ, ਇਹਦਾ ਬਿਲਕੁਲ ਹੀ ਸੱਤ ਹੈ, ਇਹਨੂੰ ਕਿਸੇ ਪ੍ਰਕਾਰ ਦਾ ਮੋਹ ਨਹੀਂ। ਤੇ ਖਾਲਸਾ ਜੀ ਆ ਕੇ ਜਦੋਂ ਰਾਜਪੁੱਤਰ ਨੂੰ ਕਹਿਣ ਲੱਗਾ ਵੀ ਤੇਰੇ, ਉਹਨੂੰ ਆ ਕੇ ਪਰਖਣਾ ਕੀਤਾ ਵੀ ਤੇਰੇ ਪਿਤਾ ਨਾਲ ਤੇ ਇੱਦਾਂ ਜੰਗ ਛਿੜ ਗਈ ਹੈ ਤੇ ਉਹਨੂੰ ਫਲਾਣੇ ਦੇਸ਼ ਦੇ ਰਾਜਿਆਂ ਨੇ ਮਾਰ ਦਿੱਤਾ। ਤੇ ਉਹ ਜਿਹੜਾ ਰਾਜਪੁੱਤਰ ਸੀ ਉਹ ਕਹਿਣ ਲੱਗਾ, ਇੱਕ ਦਿਨ ਲੋਕ ਕੁਟੰਬ ਤੇ ਆਖਰ ਵਿਛੜਨ ਹੋਏ, ਤਾਂ ਤੇ ਹਮ ਪਹਿਲੇ ਤਜੇ ਸੰਗ ਨਾ ਕਰਹੂੰ ਕੋਈ। ਕਹਿੰਦੇ ਫਿਰ ਕੀ ਹੋ ਗਿਆ, ਇੱਕ ਦਿਨ ਵਿਛੜਨਾ ਹੀ ਸੀ, ਜੇ ਮੇਰਾ ਜਿਹੜਾ ਪਿਤਾ ਹੈ ਉਹ ਸ਼ਹੀਦ ਹੋ ਗਿਆ, ਪੂਰਾ ਹੋ ਗਿਆ, ਫਿਰ ਕਿਹੜੀ ਗੱਲ ਹੈ। ਖਾਲਸਾ ਜੀ ਭਾਵ ਕਿ ਉਹ ਰਾਜੇ ਜਿਹੜਾ ਨਿਰਮੋਹ ਸੀ ਉਹਦਾ ਸਾਰਾ ਪਰਿਵਾਰ ਵੀ ਨਿਰਮੋਹ ਸੀ, ਉਹਨੂੰ ਕਿਸੇ ਪ੍ਰਕਾਰ ਦਾ ਮੋਹ ਨਹੀਂ ਸੀ। ਤੇ ਪਰ ਆਪਾਂ ਖਾਲਸਾ ਜੀ ਏਡੇ ਭੈੜੇ ਹਾਂ ਅਸੀਂ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਵੀ ਨੇ ਮਾਇਆ ਮੋਹ। ਸੱਚੇ ਪਾਤਸ਼ਾਹ ਕਹਿੰਦੇ ਮੋਹ ਰੂਪ ਮਾਇਆ ਜਿਹੜੀ ਹੈ ਇਹ ਜਦੋਂ ਵਿਅਕਤੀ ਤੇ ਪੈਂਦੀ ਹੈ ਤੇ ਖਾਲਸਾ ਜੀ ਪਰਮੇਸ਼ਰ ਨੂੰ ਭੁਲਾ ਦਿੰਦੀ।
ਤੇ ਮੋਹ ਰੂਪੀ ਐਸਾ ਮੋਹ ਹੈ, ਬੱਚਿਆਂ ਖਾਤਰ ਹਰ ਬੰਦਾ ਖਾਲਸਾ ਜੀ ਚੰਗੇ ਤੋਂ ਚੰਗਾ ਬੰਦਾ ਵੀ ਠੱਗੀ ਮਾਰਦਾ। ਬੱਚਿਆਂ ਦੇ ਮੋਹ ਖਾਤਰ, ਪੈਸੇ ਦੇ ਮੋਹ ਖਾਤਰ ਚੰਗੇ ਤੋਂ ਚੰਗਾ ਇਨਸਾਨ ਵੀ ਖਾਲਸਾ ਜੀ ਕਈ ਵਾਰ ਹੇਰੀਆਂ ਫੇਰੀਆਂ ਕਰਦਾ। ਇਹ ਮੋਹ ਐਸਾ ਪ੍ਰਬਲ ਹੈ। ਮਹਾਰਾਜ ਕਹਿੰਦੇ, ਮਾਇਆ ਮੋਹ ਭਰਮ ਭੈ ਭੂਲੈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਭੱਟ ਸਾਹਿਬ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਕਿ ਮਹਾਰਾਜ, ਇਹ ਮਾਇਆ ਮੋਹ ਵਿੱਚ ਫਸ ਕੇ ਮੈਂ ਆਪਣੀ ਘਰਵਾਲੀ ਤੇ ਬੱਚਿਆਂ ਨਾਲ ਮੋਹ ਕੀਤਾ ਹੋਇਆ। ਸੱਚੇ ਪਾਤਸ਼ਾਹ ਕਿਰਪਾ ਕਰੋ, ਮਿਹਰ ਕਰੋ ਮਹਾਰਾਜ, ਸਾਨੂੰ ਰੱਖਣਾ ਕਰੋ ਇਸ ਮੋਹ ਤੋਂ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੋਝੀ ਬਖਸ਼ਣ, ਕਿਉਂਕਿ ਖਾਲਸਾ ਜੀ ਸੱਚੇ ਪਾਤਸ਼ਾਹ ਦਾ ਨਾਮ ਹੀ ਹੈ ਜਿਹੜਾ ਸਾਨੂੰ ਵਿਕਾਰਾਂ ਦੀ ਅੱਗ ਚੋਂ ਸੜਨ ਤੋਂ ਬਚਾ ਸਕਦਾ। ਇਹ ਜਿਹੜਾ ਮੋਹ ਹੈ, ਜਿਵੇਂ ਖਾਲਸਾ ਜੀ ਕਲਗੀਧਰ ਸੁਆਮੀ ਸੱਚੇ ਪਾਤਸ਼ਾਹ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਆਪਣੇ ਸਾਰੇ ਚਾਰੇ ਸਾਹਿਬਜ਼ਾਦੇ ਵਾਰ ਦਿੱਤੇ, ਮੋਹ ਨਹੀਂ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਕੁਰਬਾਨ ਕਰ ਦਿੱਤਾ ਤੇ ਖਾਲਸਾ ਜੀ ਸਿੱਖਾਂ ਵਾਸਤੇ ਸਤਿਗੁਰੂ ਜੀ ਮਹਾਰਾਜ ਨੇ ਕਿੱਡੇ ਵਰ ਬਖਸ਼ੇ, ਆਪਣੇ ਜਿਗਰ ਦੇ ਟੋਟਿਆਂ ਨੂੰ ਮਹਾਰਾਜ ਜੀਆਂ ਨੇ ਸ਼ਹੀਦ ਕਰਵਾ ਲਿਆ, ਮੋਹ ਨਾ ਕਰਨਾ ਕੀਤਾ ਪਰਿਵਾਰ ਦੇ ਨਾਲ। ਮਾਤਾ ਸ਼ਹੀਦ ਕਰਵਾ ਲਈ, ਪਿਤਾ ਸ਼ਹੀਦ ਹੋ ਗਿਆ, ਆਪ ਸਤਿਗੁਰੂ ਜੀ ਮਹਾਰਾਜ ਕਿਲ੍ਹਾ ਛੱਡ ਦਿੱਤਾ ਸੱਚੇ ਪਾਤਸ਼ਾਹ ਜੀਆਂ ਨੇ, ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਮੋਹ ਨਾ ਕੀਤਾ। ਇਹੋ ਗੱਲ ਮਹਾਰਾਜ ਨੇ ਸਿੱਖਾਂ ਨੂੰ ਸਮਝਾਉਣਾ ਕੀਤੀ ਹੈ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜੇ ਸਿੱਖ ਵੀ ਫਿਰ ਐਸੇ ਕਲਗੀਧਰ ਮਹਾਰਾਜ ਜੀਆਂ ਦੇ ਹੋਏ ਖਾਲਸਾ ਜੀ, ਆਪਣੇ ਪਰਿਵਾਰਾਂ ਦੇ ਮੋਹ ਨਾ ਕੀਤੇ ਤੇ ਛੋਟੇ ਛੋਟੇ ਬੱਚਿਆਂ ਦੀਆਂ ਖਾਲਸਾ ਜੀ ਟੁਕੜੇ ਗਲਾਂ ਵਿੱਚ ਪਵਾਉਣਾ ਕੀਤੇ, ਮਾਤਾਵਾਂ ਨੇ ਮੋਹ ਨਾ ਕਰਨਾ ਕੀਤਾ। ਐਸਾ ਸਤਿਗੁਰੂ ਮਹਾਰਾਜ ਜੀਆਂ ਦਾ ਇਹ ਪੰਥ ਹੈ ਤੇ ਵੱਡੀ ਵਡਿਆਈ ਹੈ ਇਸ ਪੰਥ ਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਰਮੇਸ਼ਰ ਨੂੰ ਜਪੀਏ ਭਾਈ, ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਣੀ ਲਾਏ। ਸਾਰਿਆਂ ਧੰਦਿਆਂ ਨੂੰ, ਸਾਰਿਆਂ ਕੰਮਾਂ ਕਾਰਾਂ ਨੂੰ ਵਿਸਾਰ ਕੇ ਗੁਰੂ ਕੀ ਚਰਣੀ ਮਹਾਰਾਜ ਗੁਰੂ ਸੱਚੇ ਪਾਤਸ਼ਾਹ ਦੇ ਸਰੂਪ ਵਿੱਚ ਧਿਆਨ ਲਾਉਣਾ ਚਾਹੀਦਾ। ਅੰਮ੍ਰਿਤ ਵੇਲੇ ਮਹਾਰਾਜ ਨੂੰ ਯਾਦ ਕਰੋ, ਸੰਧਿਆ ਵੇਲੇ ਯਾਦ ਕਰੋ, ਜਦੋਂ ਵੀ ਯਾਦ ਮਹਾਰਾਜ ਨੂੰ ਕਰ ਸਕਦੇ ਹੋ ਕਰੋ, ਆਪਣੀ ਕਿਰਤ ਵਿਰਤ ਕਰਦਿਆਂ ਕਰੋ, ਸਤਿਗੁਰੂ ਜੀ ਭਲੀ ਕਰਦੇ ਨੇ। ਫਿਰ ਖਾਲਸਾ ਜੀ ਮਹਾਰਾਜ ਬਹੁਤ ਸੁੱਖ ਬਖਸ਼ਦੇ। ਮਹਾਰਾਜ ਦੀਨ ਦੁਨੀ ਦੇ ਮਾਲਕ, ਸਤਿਗੁਰੂ ਸਮਰੱਥਾ ਦੇ ਮਾਲਕ, ਸਾਰੇ ਕਾਰਜ ਕਰਨ ਵਾਲੇ ਸਤਿਗੁਰਾਂ ਦੀ ਕਿਰਪਾ ਨਾਲ ਜਿਹੜੀ ਹੱਡ ਬੀਤੀ ਆਈ ਹੈ, ਉਹ ਖਾਲਸਾ ਜੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ। ਮਹਾਰਾਜ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਵਿੱਚੋਂ ਕਿਵੇਂ ਸੁੱਖ ਪ੍ਰਾਪਤ ਹੋਏ, ਤੇ ਛੋਟੀ ਜਿਹੀ ਹੱਡ ਬੀਤੀ ਹੈ ਖਾਲਸਾ ਜੀ। ਭੈਣ ਦੱਸਦੀ ਹੈ ਕਿ ਹੈ ਬਹੁਤ ਵੱਡੀ, ਬੜੀ ਵੱਡੀ ਕਿਰਪਾ ਹੋਈ, ਪਰ ਛੋਟੀ ਜਿਹੀ ਹੈ, ਭਾਵ ਕਿ ਮੈਂ ਜਲਦੀ ਸੁਣਾ ਦਿਆਂਗਾ। ਤੇ ਭੈਣ ਦੱਸਦੀ ਹੈ ਕਿ ਮੇਰਾ ਘਰ ਵਾਲਾ, ਮੇਰਾ ਵਿਆਹ ਜਦੋਂ ਹੋਇਆ ਤੇ ਮੈਨੂੰ ਨਹੀਂ ਸੀ ਪਤਾ ਕਿ ਮੇਰਾ ਘਰ ਵਾਲਾ ਜਿਹੜਾ ਉਹ ਅਮਲੀ ਹੈ। ਤੇ ਇੰਨਾ ਕੁ ਜ਼ਿਆਦਾ ਬੁਰਾ ਹਾਲ, ਪਹਿਲਾਂ ਤੇ ਥੋੜ੍ਹਾ 6 ਕੁ ਮਹੀਨੇ ਠੀਕ ਰਿਹਾ, ਉਸ ਤੋਂ ਬਾਅਦ ਦਾਰੂ ਪੀਣੀ ਸ਼ੁਰੂ ਕੀਤੀ। ਮੈਨੂੰ ਪਤਾ ਲੱਗਾ ਬੀੜੀਆਂ ਵੀ ਪੀਂਦਾ ਸੀ, ਤੰਬਾਕੂ ਵੀ ਲਾਉਣ ਲੱਗ ਪਿਆ, ਉਹ ਵੀ ਮੇਰੇ ਸਾਹਮਣੇ ਹੋ ਗਿਆ। ਪਹਿਲਾਂ ਲੁੱਕ ਕੇ ਲਾਉਂਦਾ ਸੀ, ਫਿਰ ਹੌਲੀ ਹੌਲੀ ਉਹ ਟੀਕਿਆਂ 'ਤੇ ਆ ਗਿਆ। ਬਹੁਤ ਹੀ ਬੁਰਾ ਹਾਲ ਘਰ ਦਾ ਹੋ ਗਿਆ। ਮੇਰਾ ਸਹੁਰਾ ਸੀ ਜਿਹੜਾ, ਉਹ ਫੌਜੀ ਰਿਟਾਇਰ ਸੀ, ਉਹਦੀ ਪੈਨਸ਼ਨ ਆਉਂਦੀ ਸੀ, ਉਹਦੇ ਨਾਲ ਘਰ ਚੱਲਦਾ ਸੀ। ਬਹੁਤ ਤੰਗ, ਫਿਰ ਉਹਨੇ ਮੈਨੂੰ ਮਾਰਨਾ ਕੁੱਟਣਾ, ਮਾਂ ਨੂੰ ਵੀ ਕੁੱਟਣਾ। ਖਾਲਸਾ ਜੀ, ਨਸ਼ਾ ਇੱਕ ਐਸੀ ਭੈੜੀ ਲਤ ਹੈ ਜਿਹਦੇ ਵਿੱਚ ਇਹ ਨਹੀਂ ਪਤਾ ਲੱਗਦਾ ਮੇਰੀ ਅੱਗੇ ਮਾਂ ਖੜ੍ਹੀ ਹੈ, ਭੈਣ ਖੜ੍ਹੀ ਹੈ, ਘਰ ਵਾਲੀ ਖੜ੍ਹੀ ਹੈ ਜਾਂ ਧੀ ਖੜ੍ਹੀ।
ਭੁੱਲ ਜਾਂਦਾ ਹੈ ਮਨੁੱਖ ਨੂੰ, ਪਾਗਲ ਹੋ ਜਾਂਦਾ, ਹਲਕਾ ਹੋ ਜਾਂਦਾ। ਖਾਲਸਾ ਜੀ, ਏਡੀ ਗੰਦੀ ਬਿਮਾਰੀ ਹੈ ਨਸ਼ਾ। ਤੇ ਜਿਨ੍ਹਾਂ ਨੇ ਆਪਣੇ ਕਰਮਾਂ ਨੂੰ ਖਾਲਸਾ ਜੀ ਅੱਗੇ ਕਰਕੇ, ਮਾੜੇ ਕਰਮ ਨੇ ਉਹਨਾਂ ਦੇ ਜਿਹੜੇ ਖਾਲਸਾ ਜੀ ਇਸ ਪਾਸੇ ਲੱਗ ਗਏ। ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਦਾਸ ਦੀ ਵੀ ਇਹੋ ਬੇਨਤੀ ਹੈ, ਅਰਦਾਸ ਜੋਦੜੀ ਹੈ ਕਿ ਮਹਾਰਾਜ ਜੀ, ਇਹੋ ਜਿਹਾ ਸਮਾਂ ਕਿਸੇ ਨੂੰ ਨਾ ਮਹਾਰਾਜ ਨਸੀਬ ਹੋਵੇ ਕਿ ਪੁੱਤ ਨਸ਼ੇੜੀ ਹੋਣ ਖਾਲਸਾ ਜੀ, ਬਜ਼ੁਰਗ ਮਾਂ ਪਿਓ ਉਹਨਾਂ ਨੂੰ ਮੋਢਿਆਂ ਤੇ ਚੁੱਕ ਕੇ ਫਿਰ ਖਾਲਸਾ ਜੀ ਕਬਰਾਂ ਤੱਕ ਖੜਦੇ, ਮੜੀਆਂ ਤੱਕ ਖੜਦੇ। ਬਹੁਤ ਵੇਖੇ ਨੇ, ਉਹਨਾਂ ਦਾ ਮਰਨ ਹੋ ਜਾਂਦਾ ਸਾਰੀ ਉਮਰ ਦਾ। ਭਾਈ, ਵਿਚਾਰ ਕਰਨੀ ਚਾਹੀਦੀ ਹੈ। ਜਿਹੜੇ ਮੇਰੇ ਵੀਰ ਸੁਣਦੇ ਆ, ਭਾਵੇਂ ਤੁਸੀਂ ਸਿਰੋਂ ਮੋਨੇ ਹੋ, ਚਲੋ ਕੇਸ ਕਤਲ ਕਰਾ ਦਿੱਤੇ, ਦਾੜ੍ਹੀਆਂ ਨਹੀਂ ਰੱਖੀਆਂ, ਪਰ ਇੰਨਾ ਕੁ ਆਪਣੇ ਸਰੀਰ ਉੱਤੇ ਤਰਸ ਕਰੋ, ਆਪਣੇ ਮਾਂ ਪਿਓ ਉੱਤੇ ਤਰਸ ਕਰੋ, ਜਿਨ੍ਹਾਂ ਨੇ ਤੁਹਾਨੂੰ, ਜਿਹੜੀਆਂ ਮਾਵਾਂ ਨੇ 9-9 ਮਹੀਨੇ ਤੁਹਾਨੂੰ ਪੇਟ ਵਿੱਚ ਰੱਖਿਆ, ਕਿੰਨੀਆਂ ਦਰਦਾਂ ਜਰੀਆਂ, ਕਿੰਨਾ ਦੁੱਖ ਸਹਾਰਿਆ, ਫਿਰ ਤੁਹਾਡਾ ਜਨਮ ਹੋਇਆ, ਫਿਰ ਤੁਹਾਨੂੰ ਨਿੱਕੇ ਹੁੰਦਿਆਂ ਨੂੰ ਪਾਲਿਆ, ਠੰਡ ਤੋਂ ਬਚਾਇਆ, ਗਰਮੀਆਂ ਤੋਂ ਬਚਾਇਆ। ਮਹਾਰਾਜ ਸੱਚੇ ਪਾਤਸ਼ਾਹ ਨੇ ਮਾਂ ਐਸੀ ਚੀਜ਼ ਬਣਾਈ ਹੈ ਖਾਲਸਾ ਜੀ, ਜਿਹਨੇ ਸਾਨੂੰ ਬੜੇ ਔਖੇ ਤਰੀਕੇ ਨਾਲ ਪਾਲਿਆ। ਤੇ ਪਰ ਆਪਾਂ ਐਸੀ ਸੋਹਣੀ ਸੁੰਦਰ ਦੇਹੀ, ਸੁੰਦਰ ਸੋਹਣਾ ਸਰੀਰ ਜਿਹੜਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਸਾਨੂੰ ਮਿਲਿਆ ਹੋਵੇ, ਉਹਨੂੰ ਖਾਲਸਾ ਜੀ ਅਸੀਂ ਟੀਕੇ ਲਾ ਲਾ ਕੇ, ਨਸ਼ਾ ਕਰ ਕਰਕੇ ਖਰਾਬ ਕਰ ਲਈਏ, ਇਹ ਮਾੜੀ ਗੱਲ ਹੈ। ਇਹ ਵਿਚਾਰ ਕਰਨੀ ਚਾਹੀਦੀ ਹੈ। ਭਲਿਓ ਪੁਰਸ਼ੋ, ਆਪਣੇ ਸਰੀਰ ਦਾ ਹੀ ਧਿਆਨ ਕਰ ਲਿਓ, ਨਹੀਂ ਕਿਸੇ ਦਾ ਕਰ ਸਕਦੇ, ਆਪਣੀ ਬੁੱਢੀ ਮਾਂ ਵੱਲ ਵੇਖ ਲਿਓ, ਜਦੋਂ ਉਹ ਤਰਲੇ ਕੱਢਦੀ ਹੈ ਲੋਕਾਂ ਦੇ ਕਿ ਮੇਰਾ ਪੁੱਤ ਫਲਾਣੀ ਜਗ੍ਹਾ ਤੇ ਪਿਆ, ਮੇਰੇ ਨਾਲ ਚੱਲੋ, ਉਹਨੂੰ ਚੁੱਕ ਕੇ ਕਿਤੇ ਲੈ ਕੇ ਚੱਲੀਏ। ਦਾਸ ਨੇ ਇਹੋ ਜਿਹੀਆਂ ਆਪਣੇ ਅੱਖਾਂ ਨਾਲ ਖਾਲਸਾ ਜੀ ਚੀਜ਼ਾਂ ਵੇਖੀਆਂ ਨੇ, ਇਹੋ ਜਿਹੀਆਂ ਮਾਵਾਂ ਰੋਂਦੀਆਂ ਵੇਖੀਆਂ ਨੇ। ਅੱਜ ਹੀ ਖਾਲਸਾ ਜੀ, ਅੱਜ ਦੀ ਗੱਲ ਹੈ, ਬਟਾਲੇ ਸੀਗਾ ਮੈਂ, ਉੱਥੇ ਇੱਕ ਮਾਤਾ ਵਿਚਾਰੀ ਕਹਿੰਦੀ, ਪੁੱਤਰ ਜੇ ਤੂੰ ਹੋ ਸਕਦਾ ਤੇ ਮੈਨੂੰ ਕੁਝ ਸਮਾਨ ਲੈ ਕੇ ਦੇਂਗਾ? ਤੇ ਖਾਲਸਾ ਜੀ ਨੂੰ ਸਮਾਨ ਲੈ ਕੇ ਦਿੱਤਾ। ਮੈਂ ਪੁੱਛਿਆ, ਮਾਤਾ ਤੇਰੇ ਘਰੇ ਕੌਣ ਕੌਣ ਹੈ? ਕਹਿੰਦੀ, ਪੁੱਤ ਮੇਰਾ ਘਰ ਵਾਲਾ ਚੜ੍ਹਾਈ ਕਰ ਗਿਆ, ਅੰਮ੍ਰਿਤਧਾਰੀ ਮਾਤਾ, ਤੇ ਮੇਰਾ ਪੁੱਤਰ ਹੈ ਉਹ ਬਹੁਤ ਨਸ਼ਾ ਕਰਦਾ, ਬਹੁਤ ਮਾੜੀ ਹਾਲਤ ਹੈ ਉਹਦੀ, ਤੇ ਮੈਂ ਇੱਦਾਂ ਲੋਕਾਂ ਕੋਲ ਮੰਗ ਕੇ ਤੇ ਰੋਟੀ ਖਾਂਦੀ ਹਾਂ, ਇੱਥੋਂ ਮੰਗ ਕੇ ਲੈ ਕੇ ਜਾਂਦੀ ਹਾਂ, ਉਹਨਾਂ ਨੂੰ ਕਹਿ ਦਿੰਦੀ ਹਾਂ ਜੇ ਕੋਈ ਕੰਮ ਕਰਾਉਣਾ ਮੇਰੇ ਕੋਲੋਂ ਘਰ ਦਾ ਤੇ ਤੁਸੀਂ ਕਰਾ ਸਕਦੇ ਹੋ। ਖਾਲਸਾ ਜੀ, ਉਹ ਬਜ਼ੁਰਗ ਮਾਂ ਇੰਨੀ ਗਰਮੀ ਦੇ ਵਿੱਚ ਥਾਂ ਥਾਂ ਤੇ ਠੇਡੇ ਖਾਂਦੀ ਫਿਰਦੀ, ਤੇ ਸ਼ਰਮ ਕਰਨੀ ਚਾਹੀਦੀ ਇਹੋ ਜਿਹੇ ਪੁੱਤਰਾਂ ਨੂੰ। ਲੱਖ ਦੀ ਲਾਹਨਤ ਹੈ ਇਹੋ ਜਿਹੇ ਸਰੀਰਾਂ ਤੇ ਜਿਹੜੇ ਆਪਣੀਆਂ ਮਾਂ ਪਿਓ ਨੂੰ ਨਹੀਂ ਸਾਂਭ ਸਕਦੇ। ਆਪਣਾ ਸਰੀਰ ਨਹੀਂ ਜਿਹੜੇ ਸਾਂਭ ਸਕਦੇ, ਮਾਂ ਪਿਓ ਨੂੰ ਸਾਂਭਣਾ ਤੇ ਬੜੀ ਦੂਰ ਦੀ ਗੱਲ ਹੈ। ਛੋਟੀਆਂ ਛੋਟੀਆਂ ਧੀਆਂ ਖਾਲਸਾ ਜੀ ਕਈ ਪਰਿਵਾਰਾਂ ਦੀਆਂ ਦਾਸ ਨੇ ਤੱਕੀਆਂ, ਜਿੱਦਾਂ ਹੁਣ ਆਪਾਂ ਸੇਵਾ ਕਰਦੇ ਹਾਂ ਤੇ ਖਾਲਸਾ ਜੀ ਮੈਂ ਕਈ ਇਹੋ ਜਿਹੇ ਪਰਿਵਾਰ ਵੇਖੇ, ਤਿੰਨ ਤਿੰਨ ਧੀਆਂ ਛੋਟੀਆਂ ਛੋਟੀਆਂ, ਵੱਡੀ ਧੀ 5-6 ਸਾਲ ਦੀ, ਛੋਟੀ 2-3 ਸਾਲ ਦੀ, ਇੱਕ ਕੁੱਛੜ, ਨਿੱਕੀਆਂ ਨਿੱਕੀਆਂ ਧੀਆਂ ਕਈਆਂ ਦੀਆਂ ਤਿੰਨ ਤਿੰਨ, ਤੇ ਖਾਲਸਾ ਜੀ ਲਾ ਲਾ ਕੇ ਟੀਕੇ, ਨਸ਼ੇ ਕਰ ਕਰਕੇ ਉਹਨਾਂ ਨੂੰ ਤਰਸ ਨਹੀਂ ਆਉਂਦਾ ਕਿ ਮੇਰੇ ਘਰ ਪਰਮੇਸ਼ਰ ਨੇ ਲక్ష్ਮੀਆਂ ਭੇਜੀਆਂ, ਮੈਂ ਇਹਨਾਂ ਨੂੰ ਪੜ੍ਹਾਵਾਂ ਲਿਖਾਵਾਂ, ਇਹਨਾਂ ਦੇ ਸਿਰ ਤੇ ਮੇਰੀ ਸੋਭਾ ਹੋਵੇ। ਤੇ ਉਹ ਧੀਆਂ ਫਿਰ ਖਾਲਸਾ ਜੀ ਰੋ ਰੋ ਕੇ ਕੁਝ ਮੰਗਦੀਆਂ ਖਾਣ ਨੂੰ। ਇੱਦਾਂ ਦੇ ਹਾਲਾਤ ਬਣੇ ਹੋਏ। ਇਹੋ ਜਿਹੇ ਹਾਲਾਤ ਇਸ ਭੈਣ ਦਾ ਸੀ ਤੇ ਮਹਾਰਾਜ ਦੀ ਕਿਰਪਾ ਵਰਤੀ।
ਪਤਾ ਨਹੀਂ ਕਿਵੇਂ ਖਾਲਸਾ ਜੀ, ਭੈਣ ਦੱਸਦੀ ਹੈ ਕਿ ਮੈਂ ਦੱਸ ਨਹੀਂ ਸਕਦੀ ਮੈਂ ਕਿਵੇਂ ਜੁੜੀ ਹਾਂ। ਕੁਦਰਤੀ ਕਹਿੰਦੀ ਪਹਿਲੀ ਵਾਰ ਕਿਸੇ ਨਾਲ ਕੋਈ ਮੇਲ ਹੋਇਆ, ਕਿਵੇਂ ਗੱਲ ਬਣੀ ਤੇ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਕਿਸੇ ਨੇ ਕਿਹਾ ਕਿ ਤੂੰ ਮੂਲ ਮੰਤਰ ਪੜ੍ਹਿਆ ਕਰ। ਮੂਲ ਮੰਤਰ ਮੈਂ ਪੜ੍ਹਨਾ ਸ਼ੁਰੂ ਕੀਤਾ। ਲੋਕਾਂ ਦੇ ਘਰ ਮੈਂ ਕੰਮ ਕਰਨ ਜਾਂਦੀ ਹਾਂ। ਮੂਲ ਮੰਤਰ ਪੜ੍ਹਨਾ ਸ਼ੁਰੂ ਕੀਤਾ, ਫਿਰ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਜਪਣਾ ਸ਼ੁਰੂ ਕੀਤਾ। ਕਹਿੰਦੀ ਮੇਰੇ ਕੋਲ ਮੂਲ ਮੰਤਰ ਨਹੀਂ ਸੀ ਬੋਲਿਆ ਜਾਂਦਾ, ਮੈਂ ਗਲਤ ਬੋਲਦੀ ਸਾਂ, ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ। ਤੇ ਪਰ ਮੈਂ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ, ਫਿਰ ਮੈਨੂੰ ਬਾਬਾ ਨੋਹਰ ਸਿੰਘ ਸਾਹਿਬ ਬਾਰੇ ਕਿਸੇ ਨੇ ਦੱਸਿਆ, ਮੈਨੂੰ ਉਹ ਵੀ ਪਤਾ ਲੱਗਾ। ਮੈਂ ਸ਼ਹੀਦਾਂ ਸਾਹਿਬ ਜਿੰਨਾ ਚਿਰ ਚੁਪਹਿਰਾ ਕੱਟਣਾ, ਮੈਂ ਓਨਾ ਚਿਰ ਉੱਥੇ ਬੈਠੀ ਨੇ ਇਹੋ ਗੱਲ ਕਹੀ ਜਾਣੀ, ਉੱਥੇ ਬਾਣੀ ਚੱਲਣੀ, ਉਹਨੂੰ ਜਿੰਨਾ ਕੁ ਮੈਂ ਸਮਝ ਸਕਦੀ ਸਾਂ ਸਮਝਿਆ, ਨਹੀਂ ਤੇ ਮੈਂ ਮੂੰਹੋਂ ਇਹੋ ਹੀ ਬੋਲੀ ਜਾਣਾ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ, ਕਿ ਮਹਾਰਾਜ ਮੇਰਾ ਘਰ ਵਾਲਾ ਸੁਧਰ ਜਾਵੇ, ਮਹਾਰਾਜ ਉਹਦਾ ਨਸ਼ਾ ਛੁੱਟ ਜਾਵੇ। ਐਡਾ ਤਗੜਾ ਨਸ਼ਈ ਸੀ ਖਾਲਸਾ ਜੀ। ਉਹ ਕਹਿੰਦੀ ਭੈਣ ਕਿ ਉਹਦੀਆਂ ਕਈ ਵਾਰ 5-5 7-7 ਦਿਨ ਅੱਖਾਂ ਹੀ ਨਹੀਂ ਸੀ ਖੁੱਲ੍ਹਦੀਆਂ, ਇੰਨਾ ਮਾੜਾ ਨਸ਼ਾ ਕਰਦਾ ਸੀ, ਬਹੁਤ ਬੁਰੇ ਹਾਲ। ਤੇ 2-4 ਵਾਰ ਕੋਠੇ ਤੋਂ ਡਿੱਗਾ, ਬਾਹਾਂ ਤੁੜਾਈਆਂ, ਲੋਕਾਂ ਕੋਲ ਪੈਸੇ ਫੜ ਫੜ ਕੇ ਮੈਂ ਉਹਦੇ ਇਲਾਜ ਤੇ ਲਾਏ। ਤੇ ਭੈਣ ਦੱਸਦੀ ਮੈਂ ਬਹੁਤ ਹੀ ਤੰਗ ਸਾਂ, ਨਰਕ ਭੋਗਦੀ ਸਾਂ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਸ਼ਰਣੀ ਪਈ, ਸ਼ਹੀਦਾਂ ਦੇ ਚਰਣੀ ਪਈ, ਉੱਥੇ ਜਾ ਕੇ ਬੇਨਤੀਆਂ ਕਰਨੀਆਂ ਕੀਤੀਆਂ ਕਿ ਬਾਬਾ ਦੀਪ ਸਿੰਘ ਜੀ ਜਾਂ ਉਹਨੂੰ ਚੁੱਕ ਲਓ ਜਾਂ ਮੈਨੂੰ ਚੁੱਕ ਲਓ, ਨਹੀਂ ਤੇ ਖਾਲਸਾ ਜੀ ਕਿਹੜੀ ਘਰ ਵਾਲੀ ਆਪਣੇ ਪਤੀ ਵਾਸਤੇ ਇੱਦਾਂ ਬੋਲਦੀ ਹੈ। ਇੰਨੀ ਤੰਗ ਪਰੇਸ਼ਾਨ ਸੀ ਉਹ ਭੈਣ, ਕਹਿੰਦੀ ਸੀ ਮੇਰਾ ਜੀਅ ਕਰਦਾ ਸੀ ਕਈ ਵਾਰ ਕਿ ਕੁਝ ਖਾ ਕੇ ਮਰ ਜਾਂ, ਕਿਸੇ ਗੱਡੀ ਥੱਲੇ ਆ ਕੇ ਮਰ ਜਾਂ। ਕਹਿੰਦੀ ਕਈ ਵਾਰ ਮੈਨੂੰ ਇੱਦਾਂ ਲੱਗਣਾ ਮੈਂ ਸੜਕ 'ਤੇ ਜਾਣਾ ਤੇ ਮੇਰੇ ਮਨ ਵਿੱਚ ਖਿਆਲ ਆਉਣੇ ਕਿ ਕਾਹਦੀ ਜ਼ਿੰਦਗੀ ਹੈ, ਕਿਹੜੇ ਘਰੇ ਮੈਂ ਵਸਣਾ। ਤੇ ਗਰੀਬੀ ਸੀ ਘਰ, ਪਿੱਛੇ ਵੀ ਗਰੀਬੀ ਭੋਗੀ ਸੀ, ਪੇਕੇ ਪਰਿਵਾਰ ਵੀ, ਅੱਗੇ ਵੀ ਉਹੋ ਜਿਹਾ ਨਸ਼ਈ, ਕੰਮਕਾਜ ਬਹੁਤ ਸੀ ਪਰ ਨਸ਼ਈ ਹੋਣ ਕਰਕੇ ਕੁਝ ਨਹੀਂ ਸੀ ਕਰਦਾ ਤੇ ਮੇਰੇ ਸਹੁਰੇ ਦੇ ਸਿਰੋਂ ਘਰ ਚੱਲਦਾ ਸੀ। ਉਹ ਨੇਕ ਪੁਰਸ਼ ਸੀ, ਚਲੋ ਬਾਣੀ ਤੋਂ ਵੀ ਨਹੀਂ ਸੀ ਪੜ੍ਹਦਾ ਪਰ ਬਹੁਤ ਚੰਗੇ ਸੁਭਾਅ ਦਾ ਸੀ ਤੇ ਉਹਨੇ ਮੈਨੂੰ ਧੀਆਂ ਵਾਂਗੂ ਰੱਖਿਆ। ਤੇ ਉਹ ਭੈਣ ਕਹਿੰਦੀ ਕਈ ਵਾਰ ਮੈਨੂੰ ਰਸਤੇ ਵਿੱਚ ਇੱਦਾਂ ਦਾ ਖਿਆਲ ਆਉਣਾ ਕਿ ਆਹ ਗੱਡੀ ਆਉਣ ਡਈ ਹੈ, ਟਰੱਕ ਆਉਂਦਾ, ਕਿ ਮੇਰਾ ਚਿੱਤ ਕਰਨਾ ਮੈਂ ਭੱਜ ਕੇ ਇਹਦੇ ਟਾਇਰਾਂ ਥੱਲੇ ਹੋ ਜਾਵਾਂ, ਆਪਣਾ ਸਿਰ ਇਹਦੇ ਥੱਲੇ ਦੇ ਲਵਾਂ, ਇੱਦਾਂ ਦਾ ਕਹਿੰਦੀ ਖਿਆਲ ਆਉਣਾ, ਇੰਨੀ ਦੁਖੀ ਸਾਂ। ਤੇ ਖਾਲਸਾ ਜੀ ਉਹਦਾ ਦੁੱਖ ਉਹਨੂੰ ਪਤਾ, ਆਪਾਂ ਸਿਰਫ ਗੱਲ ਕਰ ਰਹੇ ਹਾਂ। ਵੇਖੋ ਦਾਸ ਵੀ ਗੱਲ ਕਰ ਰਿਹਾ ਤੇ ਪਰ ਫਿਰ ਵੀ ਮਨ ਵਿੱਚ ਨਾ, ਅੱਖਾਂ ਦੇ ਵਿੱਚ ਫਿਰ ਵੀ ਜਾਲ ਆ ਰਿਹਾ ਬੋਲਦਿਆਂ ਕਿ ਉਹਨੇ ਕਿੰਨਾ ਦੁੱਖ ਜਿਹੜਾ ਆਪਣੇ ਸਰੀਰ ਤੇ ਤਨ ਤੇ ਹੰਢਾਇਆ ਹੋਊਗਾ, ਪਰ ਜਿਹਦੇ ਉੱਤੇ ਬੀਤ ਰਹੀ ਹੈ ਖਾਲਸਾ ਜੀ ਉਹਨੂੰ ਕਿੰਨਾ ਦੁੱਖ ਹੋ ਰਿਹਾ। ਆਪਾਂ ਤਾਂ ਗੱਲ ਕਰ ਰਹੇ ਹਾਂ, ਗੱਲ ਕਰਦਿਆਂ ਵੀ ਆਪਾਂ ਨੂੰ ਉਹ ਫੀਲ ਹੋ ਰਹੀ ਚੀਜ਼ ਵੀ ਉਹਨੂੰ ਕਿੰਨਾ ਦੁੱਖ ਹੋਊਗਾ ਜਿਹੜੀ ਇਹ ਸੋਚ ਰਹੀ ਹੈ ਕਿ ਮੈਂ ਗੱਡੀ ਆਉਣ ਡਈ ਇਹਦੇ ਥੱਲੇ ਆ ਕੇ ਮਰ ਜਾ। ਤੇ ਉਹ ਫਿਰ ਖਾਲਸਾ ਜੀ ਮਹਾਰਾਜ ਨੇ ਜਦੋਂ ਸੁਣਨੀ ਹੈ, ਸਤਿਗੁਰਾਂ ਦੇ ਦਰ ਤੇ ਸ਼ਰਧਾ ਰੱਖੀ, ਜਿਹੜੇ ਜਿਹਨੇ ਸ਼ਰਧਾ ਰੱਖੀ ਹੈ ਨਾ ਉਹਨੂੰ ਸਾਰਾ ਕੁਝ ਪ੍ਰਾਪਤ ਹੋਇਆ। ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਜਦੋਂ ਗੁਰੂ ਫਿਰ ਦਿਆਲ ਹੋ ਜਾਂਦਾ ਤੇ ਜਿਹੜੀ ਮਨੁੱਖ ਨੇ ਸ਼ਰਧਾ ਰੱਖੀ ਹੁੰਦੀ ਹੈ ਉਹ ਪੂਰੀ ਹੋ ਜਾਂਦੀ ਹੈ। ਸਤਿਗੁਰੂ ਹੋਏ ਦਿਆਲ ਨਾ ਕਬਹੂ ਝੂਰੀਐ, ਸਤਿਗੁਰੂ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਮਹਾਰਾਜ ਕਹਿੰਦੇ ਸਦਾ ਸਦੀਵੀ ਸਰੀਰ ਨੂੰ ਸੁੱਖ ਹੋ ਜਾਂਦਾ।
ਤੇ ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ, ਜਿਹੜੇ ਸਤਿਗੁਰਾਂ ਦੇ ਨਾਮ ਜਪਣ ਨਾਲ ਖਾਲਸਾ ਜੀ ਸਾਰਾ ਕੁਝ ਪ੍ਰਾਪਤ ਹੋ ਜਾਂਦਾ, ਜਿਸ ਵਾਹਿਗੁਰੂ ਜੀ ਦੇ ਨਾਮ ਵਿੱਚ ਸਾਰੇ ਖਜ਼ਾਨੇ ਪ੍ਰਾਪਤ ਹੋ ਜਾਂਦੇ ਖਾਲਸਾ ਜੀ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਨੂੰ ਯਾਦ ਕਰਕੇ ਭੈਣ ਕਹਿੰਦੀ ਮੈਂ ਸ਼ਹੀਦਾਂ ਦੇ ਚਰਨਾਂ 'ਚ ਇਦਾਂ ਹੀ ਕਰਦੀ ਰਹਿਣਾ। ਬੜਾ ਚਿਰ ਮਹਾਰਾਜ ਦੇ ਚਰਨਾਂ ਨਾਲ ਸੱਚੇ ਪਾਤਸ਼ਾਹ ਨੇ ਜੋੜ ਕੇ ਰੱਖਿਆ। ਫਿਰ ਇੱਕ ਦਿਨ ਕੀ ਹੁੰਦਾ ਖਾਲਸਾ ਜੀ, ਕਿਤੇ ਨਸ਼ੇ ਤੇ ਗਿਆ ਹੋਊਗਾ ਤੇ ਕੋਈ ਸਾਧੂ ਇਹਨੂੰ ਮਿਲਦਾ, ਕੋਈ ਫੌਜ ਮਿਲਦੀ ਆ, ਕੋਈ ਨਿਹੰਗ ਸਿੰਘ ਇਹਨੂੰ ਮਿਲਦਾ। ਮੈਨੂੰ ਤੇ ਇਹਨੇ ਇੰਨਾ ਕੁ ਦੱਸਿਆ ਸੀ ਵੀ ਮੈਨੂੰ ਕੋਈ ਨੀਲੇ ਬਾਣੇ ਵਾਲਾ ਹੀ ਦਿਖਿਆ, ਉਹ ਨਿਹੰਗ ਸਿੰਘ ਹੀ ਪਾਉਂਦੇ ਨੇ। ਤੇ ਕਹਿੰਦੀ ਕੋਈ ਨਿਹੰਗ ਸਿੰਘ ਹੀ ਮਿਲਿਆ ਤੇ ਉਹਨੇ ਇਹਨੂੰ ਪਤਾ ਨਹੀਂ, ਕਈ ਵਾਰ ਖਾਲਸਾ ਜੀ ਕਿਸੇ ਗੁਰਮੁਖ ਦੇ ਐਸੇ ਬੋਲ ਹੁੰਦੇ ਆ, ਮੈਂ ਹਰ ਜਿਹੜਾ ਕੋਈ ਗੁਰਸਿੱਖ ਮੈਨੂੰ ਮਿਲਦਾ ਨਾ ਤੇ ਜਾਂ ਕੋਈ ਮਾਈ ਭਾਈ ਮਿਲਦਾ, ਮੈਂ ਉਹਨੂੰ ਇਹ ਗੱਲ ਕਹਿਣਾ ਹੁੰਦਾ ਕਿ ਭਲਿਓ ਸੰਸਾਰ ਵਿੱਚ ਮਿੱਠਾ ਬੋਲਣਾ ਸਿੱਖੋ, ਪਤਾ ਨਹੀਂ ਕਿਹਦੇ ਸਰੀਰ ਦੇ ਅੰਦਰ ਪਰਮੇਸ਼ਰ ਦੀ ਖੇਡ ਹੈ, ਪਤਾ ਨਹੀਂ ਉਹ ਕਿਹੜਾ ਸਰੀਰ ਹੋਊਗਾ, ਕਿਹੜਾ ਗਰੀਬ ਦਾ ਸਰੀਰ ਹੋਊਗਾ, ਕਿਹੜੇ ਕੰਗਲੇ ਪਿੰਗਲੇ ਦਾ ਸਰੀਰ ਹੋਊਗਾ ਜਿਹਦੇ ਵਿੱਚ ਰੱਬ ਦੀ ਪੂਰੀ ਸ਼ਕਤੀ ਹੋਊਗੀ। ਉਹਨੇ ਕੀ ਬੋਲ ਦੇਣਾ ਤੇ ਕੀ ਤੁਹਾਨੂੰ ਨਜ਼ਰ ਨਾਲ ਤੱਕ ਲੈਣਾ, ਤੁਹਾਡੇ ਬੇੜੇ ਪਾਰ ਹੋ ਜਾਣੇ। ਤੇ ਉਹ ਐਸਾ ਕੋਈ ਸਾਧੂ ਖਾਲਸਾ ਜੀ ਉਹਨੂੰ ਮਿਲਿਆ, ਐਸੀ ਮਹਾਰਾਜ ਨੇ ਕਿਰਪਾ ਕੀਤੀ, ਜਿਸ ਦਿਨ ਉਹ ਮਿਲਿਆ ਉਹਦਾ ਬਚਨ ਅਸਰ ਕਰ ਗਿਆ। ਉਹਨੇ ਇਹ ਗੱਲ ਮੈਨੂੰ ਮੇਰੇ ਘਰ ਵਾਲੇ ਨੇ ਦੱਸੀ, ਭੈਣ ਕਹਿੰਦੀ ਆ ਥੋੜ੍ਹੇ ਚਿਰ ਪਹਿਲਾਂ ਹੀ ਸੁਧਰਿਆ। ਉਹਨੇ ਇਹ ਗੱਲ ਮੈਨੂੰ ਦੱਸੀ ਕਿ ਤੇਰੀ ਘਰਵਾਲੀ ਦੇ ਸਦਕਾ ਤੈਨੂੰ ਬਚਨ ਕਰਨ ਲੱਗਿਆ, ਤੇਰੀ ਘਰਵਾਲੀ ਸਾਨੂੰ ਯਾਦ ਕਰਦੀ ਐ, ਉਹਦੇ ਵਰਤਾਏ। ਕਹਿੰਦਾ ਮੈਂ ਨਸ਼ੇ ਸਸਾਂ, ਮੈਨੂੰ ਪੂਰੀਆਂ ਗੱਲਾਂ ਨਹੀਂ ਚੇਤੇ। ਇਹ ਮੇਰਾ ਘਰ ਵਾਲਾ ਦੱਸਦਾ ਕਿ ਮੈਨੂੰ ਪੂਰੀਆਂ ਗੱਲਾਂ ਨਹੀਂ ਚੇਤੇ, ਪਰ ਕੁਝ ਕੁਝ ਜਿਹੜੀਆਂ ਚੇਤੇ, ਉਹਨੇ ਮੈਨੂੰ ਇਹ ਗੱਲ ਬਾਬੇ ਨੇ ਆਖੀ ਕਿ ਤੇਰੀ ਘਰਵਾਲੀ ਜਿਹੜੀ ਸਾਨੂੰ ਯਾਦ ਕਰਦੀ ਰਹਿੰਦੀ ਆ, ਉਹਦੇ ਕਰਕੇ ਤੈਨੂੰ ਬਚਾਉਣ ਲੱਗੇ ਆ, ਤੈਨੂੰ ਬਖਸ਼ਣ ਲੱਗੇ ਆ। ਤੇ ਇੰਨੀ ਗੱਲ ਕਹਿੰਦਾ ਮੈਨੂੰ ਚੇਤੇ, ਬਾਕੀ ਮੈਂ ਨਸ਼ੇ ਸਾਂ, ਮੈਨੂੰ ਨਹੀਂ ਪਤਾ ਬਾਬੇ ਨੇ ਹੋਰ ਕੀ ਕੁਝ ਮੈਨੂੰ ਬੋਲਿਆ। ਕਹਿੰਦਾ ਜਦੋਂ ਮੈਨੂੰ ਉਹਨੇ ਇਹ ਕਿਹਾ, ਮੇਰੇ ਮੋਢੇ ਤੇ ਉਹਨੇ ਹੱਥ ਰੱਖਿਆ, ਜਦੋਂ ਕਹਿੰਦਾ ਮੇਰੇ ਮੋਢੇ ਤੇ ਹੱਥ ਰੱਖਿਆ, ਮੇਰਾ ਸਾਰਾ ਹੀ ਨਸ਼ਾ ਜਿਹੜਾ ਸੀ ਸਰੀਰ ਦੇ ਵਿੱਚੋਂ ਨਿਕਲ ਗਿਆ, ਅਸਰ ਖਤਮ ਹੋ ਗਿਆ। ਤੇ ਕਹਿੰਦਾ ਮੈਂ ਬੇਹੋਸ਼ ਹੋ ਕੇ ਉਦੋਂ ਡਿੱਗਾ। ਇੰਨਾ ਕੁ ਮੇਰੇ ਨਾਲ ਹੋਇਆ। ਉਹ ਮੇਰਾ ਘਰ ਵਾਲਾ ਅੱਜ ਤੱਕ ਮੈਨੂੰ ਇਹ ਨਹੀਂ ਦੱਸ ਸਕਿਆ ਕਿ ਉਹ ਸੱਚੀ ਹੋਇਆ ਕਿ ਨਸ਼ੇ ਦੇ ਵਿੱਚ ਸੁਪਨੇ 'ਚ ਜਾਂ ਨਸ਼ੇ ਦੀ ਜਿਹੜੀ ਸੁਰਤ ਬਿਰਤ ਹੁੰਦੀ ਆ, ਬੇਹੋਸ਼ੀ ਦੇ ਵਿੱਚ ਉਦੋਂ ਹੋਇਆ, ਕਿੱਦਾਂ ਹੋਇਆ ਉਹਨੂੰ ਨਹੀਂ ਪਤਾ। ਪਰ ਉਸ ਦਿਨ ਤੋਂ ਬਾਅਦ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ, ਸ਼ਹੀਦਾਂ ਸਿੰਘਾਂ ਦੀ ਐਸੀ ਕਿਰਪਾ ਹੋਈ, ਮੇਰੇ ਘਰ ਵਾਲੇ ਨੂੰ ਲੋਕਾਂ ਨੇ ਸੱਦਣਾ, ਉਹਨਾਂ ਨੇ ਕਹਿਣਾ ਮੈਂ ਨਹੀਂ ਜਾਣਾ, ਤੁਸੀਂ ਜਾਓ। ਅੱਜ ਛੱਡ ਕੱਲ੍ਹ। ਫੇਰ ਤੰਗ ਬਹੁਤ ਹੋਇਆ, ਜਿਹਨੇ ਇੰਨਾ ਚਿਰ ਨਸ਼ਾ ਕੀਤਾ ਹੋਵੇ ਉਹਨੂੰ ਤੋਟ ਲੱਗਦੀ ਹੈ, ਬਹੁਤ ਤੰਗ ਉਹਨੇ ਹੋਣਾ। ਤੇ ਮੈਂ ਉਹਨੂੰ ਕਹਿਣਾ ਵੀ ਤੂੰ ਆਪਾਂ ਦਵਾਈ ਲੈ ਕੇ ਆਉਂਦੇ ਹਾਂ, ਉਹਨੇ ਕਹਿਣਾ ਨਾ ਕੁਛ ਨਹੀਂ ਲੈਣਾ ਮੈਂ, ਤੂੰ ਮੈਨੂੰ ਪਾਣੀ ਦੇ ਦੇ, ਤੂੰ ਮੈਨੂੰ ਜਵੈਣ ਦੇ ਦੇ। ਇੱਦਾਂ ਖਾਲਸਾ ਜੀ ਉਹਨੇ ਇਹੋ ਜਿਹੀਆਂ ਚੀਜ਼ਾਂ ਖਾ ਖਾ ਕੇ ਮਹਾਰਾਜ ਦੀ ਐਸੀ ਕਿਰਪਾ ਹੋਈ। ਫਿਰ ਮੈਂ ਉਹਦੇ ਕੋਲ ਬਹਿ ਕੇ ਕਈ ਵਾਰੀ ਉਹਨੇ ਤੜਫਣਾ ਤੇ ਮੈਂ ਉਹਨੂੰ ਫੜ ਕੇ ਤੇ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ, ਇੱਦਾਂ ਬੋਲਦੀ ਰਹਿਣਾ ਉਹਦੇ ਲਾਗੇ। ਤੇ ਮਹਾਰਾਜ ਦੀ ਕਿਰਪਾ ਨਾਲ, ਸਤਿਗੁਰਾਂ ਦੀ ਰਹਿਮਤ ਨਾਲ ਅੱਜ ਉਹ ਚੰਗਾ ਭਲਾ, ਉਹਨੇ ਹਰ ਪ੍ਰਕਾਰ ਦਾ ਨਸ਼ਾ ਛੱਡ ਦਿੱਤਾ। ਕੰਮ ਤੇ ਜਾਂਦਾ, ਫੈਕਟਰੀ 'ਚ ਲੱਗ ਗਿਆ, ਕੰਮ ਤੇ ਜਾਂਦਾ, ਸਰੀਰ ਨੂੰ ਬਹੁਤ ਕਮਜ਼ੋਰੀ ਹੈ, ਫਿਰ ਵੀ ਦਵਾਈ ਉਹਦੀ ਚੱਲਦੀ ਹੈ। ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ। ਮੈਂ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹਾਂ ਤੇ ਉਹ ਵੀ ਜਾਂਦਾ।
ਐਸੀ ਮਹਾਰਾਜ ਨੇ ਕਿਰਪਾ ਕੀਤੀ, ਐਡਾ ਨਸ਼ਈ ਬੰਦਾ ਜਿਹੜਾ ਕਹਿੰਦੀ 6-6, 5-5, 6-6 ਦਿਨ ਉਹਦੀਆਂ ਅੱਖਾਂ ਹੀ ਨਹੀਂ ਸੀ ਖੁੱਲਦੀਆਂ ਰਾਤ ਦਿਨ, ਇੰਨਾ ਜ਼ਿਆਦਾ ਨਸ਼ਾ ਕਰਦਾ ਸੀ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਕਰਕੇ ਖਾਲਸਾ ਜੀ ਘਰ ਚੋਂ ਨਸ਼ਾ ਕੱਢ ਦਿੱਤਾ। ਤੇ ਉਹ ਮੇਰਾ ਘਰ ਵਾਲਾ ਅੱਜ ਵੀ ਮੈਨੂੰ ਇਹ ਦੱਸ ਕਈ ਵਾਰ ਗੱਲ ਕਰਦਾ ਕਿ ਮੈਨੂੰ ਨਹੀਂ ਪਤਾ, ਪਰ ਮੈਨੂੰ ਇਹ ਚੇਤੇ ਗੱਲ ਵੀ ਮੈਨੂੰ ਉਹ ਬਾਬੇ ਨੇ ਕਹੀ ਵੀ ਤੇਰੀ ਘਰ ਵਾਲੀ ਕਰਕੇ ਤੈਨੂੰ ਬਖਸ਼ਣ ਲੱਗੇ ਆ। ਤੇ ਉਹ ਭੈਣ ਦੱਸਦੀ ਆ ਕਿ ਮੈਂ ਏਡੀ ਭਾਗਾਂ ਵਾਲੀ ਆ ਕਿ ਮੈਂ ਇਹ ਸੋਚਦੀ ਆ ਕਿ ਇਹਨੂੰ ਬਾਬਾ ਦੀਪ ਸਿੰਘ ਹੀ ਮਿਲਿਆ, ਤੇ ਮੈਂ ਆਪਣੇ ਤੋਂ ਵੱਧ ਕੇ ਕਰਮਾਂ ਵਾਲਾ ਇਹਨੂੰ ਜਾਣਦੀ ਆ, ਨਸ਼ਈ ਨੂੰ, ਨਸ਼ੇੜੀ ਨੂੰ। ਮੈਨੂੰ ਨਹੀਂ ਬਾਬੇ ਦੀਪ ਸਿੰਘ ਦੇ ਦਰਸ਼ਨ ਹੋਏ, ਇਹਨੂੰ ਨਸ਼ੇੜੀ ਨੂੰ ਹੋਏ, ਤੇ ਇਹਦਾ ਜੀਵਨ ਹੀ ਬਦਲ ਗਿਆ। ਐਡੀ ਮਹਾਰਾਜ ਨੇ ਕਿਰਪਾ ਕੀਤੀ ਉਸ ਪਰਿਵਾਰ ਤੇ। ਖਾਲਸਾ ਜੀ, ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਜਦੋਂ ਕਿਸੇ ਨੂੰ ਦਿੰਦੇ ਹਨ ਤੇ ਬਹੁਤ ਦਿੰਦੇ ਹਨ, ਪਰ ਭਾਗ ਸ਼ਰਧਾ ਵਾਲਿਆਂ ਨੂੰ ਲੱਗਦਾ, ਜਿਨ੍ਹਾਂ ਤੇ ਸ਼ਰਧਾ। ਹੁਣ ਦਾਸ ਚੰਡੀ ਦੇ ਜਾਪ ਕਰਾਉਂਦਾ ਪਾਠ ਕਈਆਂ ਸੰਗਤਾਂ ਦੇ, ਜਿਨ੍ਹਾਂ ਦਾ ਖਾਲਸਾ ਜੀ ਭਰੋਸਾ ਹੁੰਦਾ ਨਾ ਵੀ ਸਾਡਾ ਜਾਪ ਹੋ ਰਿਹਾ ਤੇ ਮਹਾਰਾਜ ਨੇ ਸਾਡੇ ਜਾਪ 'ਚ ਬਰਕਤ ਪਾਉਣੀ ਹੈ, ਉਹਨਾਂ ਦਾ ਕਾਰਜ ਖਾਲਸਾ ਜੀ ਹਫ਼ਤੇ ਤੋਂ ਪਹਿਲਾਂ ਕੀ ਦੋਵਾਂ ਦਿਨਾਂ ਤਿੰਨਾਂ ਦਿਨਾਂ ਤੋਂ ਪਹਿਲਾਂ ਹੋ ਜਾਂਦਾ। ਤੇ ਜਿਨ੍ਹਾਂ ਦੇ ਅੰਦਰ ਸ਼ਰਧਾ ਨਹੀਂ ਨਾ, ਉਹ ਜਿੰਨੇ ਮਰਜ਼ੀ ਕਰਾਈ ਜਾਣ ਖਾਲਸਾ ਜੀ, ਉਹਨਾਂ ਦਾ ਕਾਰਜ ਨਹੀਂ ਹੋਣਾ। ਸ਼ਰਧਾ ਨੂੰ ਭਾਗ ਲੱਗਦਾ ਜੇ, ਸ਼ਰਧਾ ਮਹਾਰਾਜ ਦੇ ਉੱਤੇ ਪੂਰਨ ਰੱਖਣੀ ਹੈ, ਫਿਰ ਗੁਰੂ ਗਰੀਬ ਨਵਾਜ ਬਖਸ਼ਦਾ। ਇੱਕ ਗਰੀਬਣੀ ਜੀ ਤੇ ਉਹਦਾ ਭੈਣ ਦੱਸਦੀ, ਮੇਰਾ ਸਹੁਰਾ ਕਹਿੰਦਾ ਧੀਏ ਆ ਜਿਹੜਾ ਤੂੰ ਜਾਪ ਜਪਦੀ ਆ ਨਾ, ਇਹਦੇ ਕਰਕੇ ਤੇਰੇ ਘਰ ਵਿੱਚ ਬਰਕਤਾਂ ਆਈਆਂ, ਤੈਨੂੰ ਮਹਾਰਾਜ ਨੇ ਤੇਰੀ ਝੋਲੀ ਭਰੀ ਹੈ। ਜਿਹਦੇ ਘਰ 'ਚ ਖਾਲਸਾ ਜੀ ਨਸ਼ਾ ਆ ਜਾਵੇ ਨਾ, ਉਹਦੇ ਘਰ ਦੇ ਵਿੱਚੋਂ ਬਰਕਤਾਂ ਉੱਡ ਜਾਂਦੀਆਂ, ਤੇ ਜਿਹੜੇ ਘਰ ਵਿੱਚ ਕਲਾ ਕਲੇਸ਼ ਆ ਜਾਵੇ ਉਹ ਘਰ ਦੇ ਵਿੱਚੋਂ ਸਭ ਕੁਝ ਉੱਡ ਜਾਂਦਾ। ਤੇ ਜਿਸ ਘਰ ਵਿੱਚ ਖਾਲਸਾ ਜੀ ਜੇ ਪਤੀ ਚੰਗਾ ਹੈ ਤੇ ਉਸ ਘਰ ਵਿੱਚ ਬੀਬੀ ਪਤੀ ਨਾਲ ਬੋਲ ਬੁਲਾਰਾ ਕਰੇ, ਪਤੀ ਦੀ ਇੱਜ਼ਤ ਨਾ ਕਰੇ, ਗਲਤ ਬੋਲੇ, ਮਾੜਾ ਬੋਲੇ, ਉੱਚਾ ਬੋਲੇ ਪਤੀ ਅੱਗੇ, ਖਾਲਸਾ ਜੀ ਕਹਿੰਦੇ ਉਸ ਘਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਈ ਜਨਮਾਂ ਤੱਕ ਬਰਕਤ ਉੱਡ ਜਾਂਦੀ ਹੈ। ਇਹ ਗੱਲ ਦਾ ਧਿਆਨ ਰੱਖਿਓ ਬੀਬੀਓ, ਜਿਹੜੇ ਘਰ ਜਿਨ੍ਹਾਂ ਨੂੰ ਚੰਗੇ ਮਿਲੇ ਨੇ ਉਹ ਆਪਣਾ ਆਪ ਕੰਟਰੋਲ ਕਰਕੇ, ਜ਼ਬਾਨ ਤੇ ਕੰਟਰੋਲ ਕਰਕੇ ਰੱਖੋ ਜਿਨ੍ਹਾਂ ਨੂੰ ਚੰਗੇ ਮਿਲੇ। ਤੇ ਜਿਨ੍ਹਾਂ ਦੇ ਘਰੇ ਤੇ ਹੈ ਹੀ ਦੋਵੇਂ ਭੂਤ ਨੇ, ਉਹਨਾਂ ਦੇ ਘਰ ਕੀ ਗੱਲ ਕਰਨੀ ਹੈ, ਕਿਹਨੂੰ ਸਮਝਾਉਣਾ। ਉਹ ਬੰਦੇ ਨੂੰ ਸਮਝਾਓ ਤੇ ਉਹ ਕਹਿੰਦਾ ਬੀਬੀ ਨੂੰ ਸਮਝਾ, ਬੀਬੀ ਨੂੰ ਸਮਝਾਓ ਤੇ ਬੀਬੀ ਕਹਿੰਦੀ ਇਹ ਵੀ ਇਹਨੂੰ ਸਮਝਾਓ, ਸਾਰਾ ਸਾਨੂੰ ਕਹੀ ਜਾਂਦੇ ਆ। ਪਰ ਜਿਨ੍ਹਾਂ ਘਰਾਂ ਦੇ ਵਿੱਚ ਪਤੀ ਜਿਨ੍ਹਾਂ ਦੇ ਘਰ ਵਾਲੇ ਚੰਗੇ ਨੇ ਤੇ ਉਹ ਬੀਬੀਆਂ ਬੁਲਾਰਾ ਕਰਦੀਆਂ, ਉਹਨਾਂ ਨੂੰ ਕੰਟਰੋਲ ਕਰ ਲੈਣਾ ਚਾਹੀਦਾ, ਕਿਉਂਕਿ ਖਾਲਸਾ ਜੀ ਸਤਿਗੁਰੂ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਗੁਰੂ ਉਹਨਾਂ ਨੂੰ ਫਿਰ ਬਹੁਤ ਕੁਝ ਬਖਸ਼ਦਾ। ਇਹ ਖਾਲਸਾ ਜੀ ਭੈਣ ਦੀ ਹੱਡ ਬੀਤੀ ਸੀ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।